ਸੋ ਆ ਦੇਖੋ ਗਾਇਜ਼, <laughs> ਬਾਲਟੀ ਦਾ ਹਾਲ ਵੇਖੋ ਕੀ ਹੋ ਗਿਆ। ਐ ਲੱਗਦਾ ਹੈ ਇੱਕ ਪਾਸੋਂ ਤਾਂ ਕਿਸੇ ਨੇ ਚੱਕ ਮਾਰਤੇ ਹੋਵੇ। ਦੇਖੋ guys. So hey guys, welcome back to our new vlog. I hope guys ਤੁਸੀਂ ਸਾਰੇ ਠੀਕ ਹੋਗੇ। ਤਾਂ ਸਵਾਗਤ ਹੈ ਆਪਣੇ ਇੱਕ ਨਵੇਂ ਵਲੌਗ ਵਿੱਚ ਗਾਇਜ਼। ਗਾਇਜ਼, ਪਿਛਲੇ ਵਲੌਗ ਵਿੱਚ ਤੁਸੀਂ ਦੇਖਿਆ ਹੋਵੇਗਾ, ਅਸੀਂ ਨਾ ਐਕਸਪੈਰੀਮੈਂਟ ਕੀਤਾ ਸੀ। ਤੁਸੀਂ ਨਾ ਕਰਿਆ ਜੀ ਗਾਇਜ਼, ਅਸੀਂ ਤਾਂ ਵੈਸੇ ਮਤਲਬ ਕਿ ਐਵੇਂ ਮਤਲਬ ਕਮਲਿਆਂ ਤਰ੍ਹਾਂ ਐਵੇਂ ਕਰ ਦਿੱਤਾ, ਪਰ ਤੁਸੀਂ ਨਾ ਕਰਿਆ ਜੀ ਗਾਇਜ਼, ਇਹ ਵੈਸੇ ਨਾ ਮਤਲਬ ਖਰਾਬ ਵੀ ਕਰ ਸਕਦਾ ਹੈ, ਕਿਉਂਕਿ ਨਾ ਇਸ ਐਕਸਪੈਰੀਮੈਂਟ ਵਿੱਚ ਸੀ ਨਾ ਅਸੀਂ ਨਾ ਇੱਕ ਅਖਬਾਰ ਦੇਖੀ ਸੀ, ਉਹ ਮਿਸਟਰ ਇੰਡੀਅਨ ਹੈਕਰ ਦੀ ਵੀਡੀਓ ਵਿੱਚ ਵੀ ਉਹਨਾਂ ਨਾਲ ਚਾਰੋਂ ਸਾਈਡ ਤੋਂ ਮਤਲਬ ਕਿ ਅੱਗ ਲਗਾਉਂਦੇ ਨੇ ਤੇ ਅਖਬਾਰ ਉੱਪਰ ਜਾਂਦੀ ਹੈ, ਪਰ ਸਾਡੇ ਨਾਲ ਐਵੇਂ ਨਹੀਂ ਹੋਇਆ। ਸਾਡੇ ਨਾਲ ਮਤਲਬ ਕਿ ਉਲਟ ਹੋ ਗਿਆ, ਕਿਉਂਕਿ ਇੱਕ ਸਾਈਡ ਤੋਂ ਅਖਬਾਰ ਲਾਈ ਸੀ ਤੇ ਉਹ ਸਾਰੀ ਅੱਗ ਲੱਗ ਗਈ। ਚਾਰੋਂ ਸਾਈਡ ਤੋਂ ਬਰਾਬਰ ਲਾਈ ਦੇ ਨਾਲ ਲੱਗੀ ਨਹੀਂ ਤੇ ਸਾਰੀ ਅੱਗ ਲੱਗ ਗਈ, ਫਿਰ ਬੁਝਾਤੀ ਨਾਲ ਨਾਲ। ਇੱਧਰ ਵੇਖੋ, ਆ ਰਿਹਾ ਨਿਸ਼ਾਨ ਹੈਗਾ ਨਾ, ਕਾਲਾ ਕਾਲਾ ਨਿਸ਼ਾਨ। ਇੱਥੇ ਦੀ ਮਤਲਬ ਕਿ ਇੱਥੇ ਸਾਰੀ ਮਤਲਬ ਕਿ ਅੱਗ ਉਹ ਥੋੜੀ ਜਿਹੀ ਮਤਲਬ ਕਿ ਰਾਖ ਜਿਹੀ ਸੀ ਨਾ, ਉਡਾਤੀ ਸੀ ਮੈਂ ਨਾ। ਆਪਾਂ ਅੱਗ ਜਿਹਨੂੰ ਲਾਈ ਸੀ ਅਖਬਾਰ ਨੂੰ, ਉਹਨੂੰ ਮੈਂ ਮਰੋੜ ਕੇ ਨਾ ਵਾਪਿਸ ਅੱਗ ਤਾਂ ਬੁਝਾਤੀ ਸੀ, ਪਰ ਮੈਨੂੰ ਲੱਗਾ ਅੱਗ ਬੁਝ ਗਈ ਹੈ। ਮੈਂ ਉਵੇਂ ਅੰਸ਼ ਨੂੰ ਫੜਾਤੀ ਤੇ ਉਹਨੇ ਜਾ ਕੇ ਕੂੜੇ 'ਚ ਸੱਟ ਦਿੱਤੀ ਤੇ ਕੂੜੇ ਵਾਲੀ ਬਾਲਟੀ ਜੇ ਹੋਈ ਸੀ ਉਹ ਥੋੜੀ ਥੋੜੀ ਮਤਲਬ ਕਿ ਦੁਖਣੀ ਸ਼ੁਰੂ ਹੋ ਗਈ ਤੇ ਉਹ ਕੂੜੇ ਵਾਲੀ ਬਾਲਟੀ ਵੀ ਮਤਲਬ ਕਿ ਪਿਘਲ ਗਈ ਪੂਰੀ। ਉਹ ਵੀ ਮੈਂ ਤੁਹਾਨੂੰ ਦਿਖਾਵਾਂਗਾ ਨੀਚੇ ਜਾ ਕੇ। ਤੇ ਮੰਮੀ ਜੀ ਕਾਫੀ ਬੋਲੇ ਸੀ, ਕਹਿੰਦੇ ਕਮਲੀ ਹਰਕਤਾਂ ਕਰਦੇ ਜੇ। ਔਰ ਗਾਇਸ ਤੁਸੀਂ ਨਾ ਕਰਿਆ ਜੇ, ਮੈਂ ਤੁਹਾਨੂੰ ਸਿੱਧਾ ਕਹੀ ਨਾ, ਐਵੇਂ ਖਰਾਬ ਵੀ ਕਰ ਸਕਦਾ ਹੈ ਬੜਾ ਕੁਛ ਅੱਗ, ਕਿਉਂਕਿ ਜਾਨਲੇਵਾ ਹੈਗੀ ਹੈ। ਅਸੀਂ ਤਾਂ ਐਵੇਂ ਕਮਲਿਆਂ ਤਰ੍ਹਾਂ ਕਰਕੇ ਵੇਖ ਲਿਆ, ਪਰ ਤੁਸੀਂ ਨਾ ਕਰਿਆ ਜੇ ਗਾਇਜ਼, ਅਸੀਂ ਤਾਂ ਆਪ ਨਹੀਂ ਕਰਦੇ ਹੁਣ ਇਸ ਤੋਂ ਬਾਅਦ। ਤੇ ਅੱਜ ਦਾ ਆਪਣੇ ਕੁਛ ਉੱਪਰ ਦਾ ਲੰਚ ਅਪ ਕਰ ਲਿਆ ਗਾਇਜ਼। ਅੱਜ ਥੋੜਾ ਨਾ ਵਲੋਗ ਤਾਂ ਡੀਲੇਟ ਹੋ ਗਿਆ, ਲੇਟ ਹੋ ਗਏ, ਕਿਉਂਕਿ ਕਿੱਧਰ ਗਿਆ ਸੀ ਮੈਂ ਵਾਲਾ ਭਈਆ ਯਾਰ। ਅੱਗੇ ਤੋਂ ਬਾਅਦ ਐਵੇਂ ਅਸੀਂ ਨਹੀਂ ਕਰਦੇ ਯਾਰ, ਤੁਸੀਂ ਨਾ ਕਰਿਆ ਜੇ। ਤੇ ਚਲੋ ਨੀਚੇ ਚੱਲਦੇ ਆ। ਬਾਲਟੀ ਦਾ ਕੀ ਹਾਲ ਹੋ ਗਿਆ, ਕੂੜੇ ਵਾਲੀ ਬਾਲਟੀ ਸੀ, ਸਾਰੀ ਅੱਗ ਲਾਤੀ ਕੂੜੇ ਵਾਲੀ ਬਾਲਟੀ ਨੂੰ। ਮੰਮੀ ਬੋਲਦੀ ਸੀ। ਗਾਇਜ਼ ਮੈਂ ਤੁਹਾਨੂੰ ਦਿਖਾਣਾ ਬਾਲਟੀ ਦਾ ਦੇਖੋ ਕੀ ਹਾਲ ਹੋ। ਸੋ ਆ ਦੇਖੋ ਗਾਇਜ਼, <laughs> ਬਾਲਟੀ ਦਾ ਹਾਲ ਵੇਖੋ ਕੀ ਹੋ ਗਿਆ। ਐ ਲੱਗਦਾ ਹੈ ਇੱਕ ਪਾਸੋਂ ਤਾਂ ਕਿਸੇ ਨੇ ਚੱਕ ਮਾਰਤੇ ਹੋਵੇ। ਪਤਾ ਨਹੀਂ ਇੰਨੀ ਸਾਰੀ ਬਾਲਟੀ ਸੜ ਕਿਵੇਂ ਗਈ ਏ। ਸਾਰੀ ਅੱਗ ਤਾਂ ਬੁਝਾਤੀ ਸੀ ਇਹਨੇ, ਪਤਾ ਨਹੀਂ ਦੇਖਿਆ ਨਹੀਂ ਹੋਣਾ, ਥੋੜੀ ਜਿਹੀ ਹੋਣੀ ਹੈ, ਉਹੀਓ ਦੁਖਦੀ ਹੋਣੀ ਹੈ। ਪਲਾਸਟਿਕ ਨੂੰ ਸਾਰੀ ਅੱਗ ਲਾਤੀ। ਅਸੀਂ ਹੁਣ ਚੱਲੇ ਆ ਰਾਮ ਕਥਾ ਸੁਣਨ, ਜਿਹੜੀ ਉਸ ਦਿਨ ਅਸੀਂ ਗਏ ਸੀ ਨਾ ਸੁਣਨ, ਤੇ ਅਸੀਂ ਅੱਜ ਵੀ ਚੱਲੇ ਆ, ਕਿਉਂਕਿ ਅੱਜ ਹੈਗਾ ਅਖੀਰਲਾ ਦਿਨ। ਮੰਮੀ ਕਹਿੰਦੇ ਬਈ ਅੱਜ ਚੱਲਦੇ ਆ, ਲਾਸਟ ਦਿਨ ਹੈਗਾ, ਚੱਲ ਅੱਜ ਦਾ ਦਿਨ ਸੁਣਨੇ ਹੁੰਦੇ ਆ। ਤੇ ਪਾਪਾ ਕਹਿੰਦੇ ਮੈਂ ਵੀ ਚੱਲਣਾ, ਪਰ ਪਾਪਾ ਕਹਿੰਦੇ ਹੁਣ ਪਾਪਾ ਕੈਂਸਲ ਹੋ ਗਿਆ, ਇਸ ਕਰੇ ਨਹੀਂ ਆਣਾ।
ਨਹੀਂ, ਮੈਂ ਨਹੀਂ ਜਾਣਾ।
ਘਰੇ ਆਰਾਮ ਨਾਲ।
ਓ।
ਤੇ ਗਾਇਜ਼ ਮੰਮੀ ਨੇ ਪਾਪਾ ਵਾਸਤੇ ਰੋਟੀ ਰੋਟੀ ਬਣਾਤੀ ਐਂ ਵਾਸਤੇ, ਇਹ ਕਰਦਾ ਪਿਆ ਤਿਆਰੀ।
ਇਹਦਾ ਮੈਥ ਦਾ ਪੇਪਰ ਹੈ, ਇਸ ਕਰਕੇ। ਆਹ ਵੇਖੋ, ਨਾਲ ਚਾਰਜਰ ਤੇ ਨਾਲ ਫੋਨ ਤੇ ਨਾਲ ਮੈਥ। ਲੱਗਦਾ ਆਨਲਾਈਨ ਕਲਾਸਾਂ ਹੁਣ ਲਗਾਉਂਦਾ ਹੋਇਆ, ਪਹਿਲਾਂ ਲਾਈਆਂ ਨਹੀਂ। ਜਿਹੜੇ ਪੇਪਰ ਦੀ ਤਿਆਰੀ ਕਰਦਾ ਪਿਆ, ਹੁਣ ਥੱਲੇ ਡੇਗ ਦਿੱਤਾ।
ਤੂੰ ਡੇਗਿਆ।
ਮਰਿਆ।
ਜਿਹੜਾ ਆਂਦਾ।
ਆਚਾਰਿਆ ਤਥਾਚਾਰਿਆ।
ਹਾਂ।
ਤੇ ਨਾਲ ਹੀ ਰਾਮਾ।
ਨਹੀਂ, ਉਹ ਦੂਸਰਾ।
ਕਿਹੜਾ? ਕਿਹੜੇ ਗੁਰੂ ਸੀ? ਕਿੰਦੀ ਕਥਾ ਆਂਦੀ ਹੈ ਟੀਵੀ ਤੇ?
ਮੈਨੂੰ ਨਾਂ ਨਹੀਂ ਯਾਦ।
ਤੇ ਗਾਈਜ਼, ਤੇ ਟਾਈਮ ਹੋ ਜਾਏਗਾ 7:50 ਤੇ ਹੁਣ ਬਸ ਚੱਲਦੇ ਆ, ਲੇਟ ਹੋ ਗਏ। 6 ਵਜੇ ਦੀ ਕਥਾ ਚੱਲਦੀ ਵੀ ਤੇ 9 ਵਜੇ ਤੱਕ ਸਮਾਪਤੀ ਹੋ ਜਾਂਦੀ ਹੈ। ਮੰਮੀ ਜੀ ਰੈਡੀ ਹੋ ਗਏ ਤੇ ਮੰਮੀ ਜੀ ਰੈਡੀ ਹੋ ਗਏ, ਚੱਲਦੇ ਆ ਹੁਣ ਬਸ। ਗਾਈਜ਼, ਆਪਣੇ ਮੰਮੀ ਜੀ ਰੈਡੀ ਹੋ ਗਏ, ਜਾਣਾ ਤਿਆਰ ਮੰਮੀ?
ਹੋਰ।
ਕਥਾ ਸੁਣਨ ਨੂੰ ਬਸ ਸ਼ੇਰ ਹੋ ਗਈ।
ਲੈ, ਰੱਬ ਦਾ ਨਾਂ ਗਏ।
ਚੱਲ ਮੰਮੀ, ਅੱਜ ਤਾਂ ਦਿਨ ਰਹਿ ਗਿਆ, ਚਲੋ ਲੈ ਚੱਲੇ ਮੰਮੀ ਨੂੰ।
ਆ ਗਏ ਤੁਸੀਂ ਆ।
ਗਾਈਜ਼, ਅਸੀਂ ਹੁਣ ਪਹੁੰਚ ਗਏ ਆ।
नाश होता चला जा रहा है, जिसे देखकर रावण अत्यंत भयभीत है। और
अब डर किसका भाई, अब तो रावण मर गया। रावण से डरते थे, वो अत्याचारी थे, पापाचारी है। अब तो धर्म का स्थापना हो चुका, रावण का वध, फिर डर कैसा, फिर कंजूसी कैसा। प्रभु गए तो उत्साह तो बनता है जी, क्योंकि रावण का वध हो गया।
हम नहीं कहेंगे कि यहाँ ताली बजाओ, भंगड़ा करो, खड़े हो जाओ, घोड़े सीधे करो, मोढे सीधे करो, जो मर्जी करो।
कल से नहीं करेंगे वादा, ये पक्का है। हाँ, अगली बार कथा में बुलाएंगे तो फिर हैं अभी भजन शुरू करते हैं, ठीक है जी? तो करना क्या है, भजन शुरू होते ही
ਤੁਹਾਨੂੰ ਅੱਜ ਦਾ ਕੀਰਤਨ ਕਿਵੇਂ ਲੱਗਿਆ?
ਅੱਜ ਤਾਂ ਬਹੁਤ ਵਧੀਆ ਸੀ, ਬਹੁਤ ਵਧੀਆ ਸੀ।
ਹੈ? ਬਹੁਤ ਵਧੀਆ ਸੀ। ਤੋ ਗਾਇਜ਼ ਅਸੀਂ ਨਾ ਹੁਣ ਆ ਗਏ ਸੀ ਘਰੇ ਤੇ ਅੱਜ ਦਾ ਕੀਰਤਨ ਮਤਲਬ ਕਾਫੀ ਵਧੀਆ ਸੀ।
ਉਹ ਤਾਂ ਵੇਖਣ ਕੋਣੀ ਥੋੜਾ ਲਾਇਆ ਕੋਣੀ ਵਿੱਚ।
ਰਿਕਾਰਡ ਕੀਤਾ ਸੀ, ਆਪਾਂ ਦੀ ਆਡੀਅੰਸ ਦਿਖਾਵਾਂਗੇ। ਥੋੜਾ ਜਿਹਾ ਤਾਂ ਮੈਂ ਮਤਲਬ ਕਿ ਰਿਕਾਰਡ ਕੀਤਾ ਸੀ ਤੇ ਕਿਉਂਕਿ ਨਾ ਸਾਫ਼ ਨਹੀਂ ਹੁੰਦਾ ਵੈਸੇ ਰਿਕਾਰਡ, ਇਸ ਕਰਕੇ ਜੋ ਮਤਲਬ ਰਿਕਾਰਡ ਕੀਤਾ ਤੁਸੀਂ ਦੇਖ ਲਿਓ ਗਾਇਜ਼। I hope guys ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਗਾਇਜ਼ ਇੱਕ ਨਵੀਂ ਵੀਡੀਓ 'ਚ। Thanks for watching this video.